ਪਾਸੇ ਕਿਤੇ ਮੋਟਰਸਾਈਕਲ ਦੇ ਕੇ ਵੱਡੇ ਮਾਣ ਕਿਤੇ ਕਰ ਦਿਆਂਗੇ। ਆਹ ਮੁੰਡਾ ਕਿਤੇ ਪਿਛਲੇ ਮੈਚ ਦਾ ਵਾਸ਼ਿੰਗ ਮਸ਼ੀਨ ਦਾ ਜੇਤੂ ਕਿਤੇ ਬਣਿਆ ਹੈ। ਔਰ ਕਿਤੇ ਜੱਜ ਮੇਰੇ ਮਿੱਤਰੋ ਸਿੰਗਲ ਦੇ ਵਾਧੇ ਕਰ ਗਿਆ ਹੈ। ਲੈ ਵੀ ਸੰਧੂਆ, ਬਾਂਦਰ ਦੋ ਵਾਲੇ ਜੱਜ ਦੀ ਵੀ ਚੜ੍ਹਾਈ ਅੱਕ ਦੀ ਰਹਿੰਦੀ ਅੱਜ ਕੱਲ੍ਹ। ਉਹ ਬਾਲੀ ਵਾਲਾ ਵੀ ਆਪਾਂ ਮੋਟਰਸਾਈਕਲ ਦੇ ਦਰਸ਼ਨ ਕਰਾਵਾਂਗੇ।
ਲਓ ਸਾਹਮਣੇ ਭਾਊ ਨੂੰ ਇਸ ਵੇਲੇ ਹੋਰ ਭੁੱਖ ਲੱਗ ਰਹੀ ਵੀ ਤੜਕੇ ਜਾ 3 ਵਜੇ। ਲਓ ਸਾਹਮਣੇ ਜਿਹੜੇ ਖੇਡ ਦੇ ਮੈਦਾਨ ਦੇ ਉੱਪਰ ਚਰਚੇ ਜਿਹੜੇ ਖੇਡੇ ਵੱਡੇ ਹੈ, ਅਸਲ ਖੇਡ ਦੀ ਗੱਲ ਹੈ। ਹਾਂ, ਲਓ ਸਾਹਮਣੇ ਪੈਂਦੀਆਂ ਵਾਲੇ ਵਾਲਾ ਗੋਰਾ ਕਿਤੇ ਤਰਮਾਈ ਭਰਾਵਾਂ ਦਾ ਮੇਲਾ, ਘਰ ਦਾ ਮੇਲਾ ਚੱਲ ਰਿਹਾ ਹੈ। ਲਓ ਸਾਹਮਣੇ ਕਿਤੇ ਪੈਂਦੀ ਬਾਲ ਤੇ ਲਓ
ਤਰਮਾਲੇ ਕਰਨਾ ਕਿਤੇ ਗੋਰਾ ਵਾਲ ਕਿਤੇ ਮੌਲੀ ਕਿਤੇ ਫੜ ਆਇਆ ਹੈ। ਕੀ ਦੇ ਕਿਤੇ ਵਾਧੇ ਕਿਤੇ ਹੋ ਚੁੱਕੇ ਹੈ। ਮੈਨੂੰ ਲੱਗਦਾ ਝੋੜਨਾ ਵਾਲਾ ਓਏ ਕੀਰਤ ਢਿੱਲੋਂ ਪੁੱਜਾ ਹੋਇਆ ਹੈ। ਅੱਜ ਕਿਤੇ ਵੱਡੇ ਮੇਲੇ ਤੇ ਓਏ ਢਿੱਲੋਂ ਭਰਾ ਕਿਤੇ ਪੁੱਜਾ ਹੋਇਆ। ਧੰਨਵਾਦ ਹੈ ਤੇ 2 ਅਪ੍ਰੈਲ ਨੋਟ ਕਰਨੀ ਯਾਰਾ, ਕਰਦੇ ਗੱਲ ਗੋਰੇ ਦੀ ਬਾਲ ਪੈਂਦੀ ਹੈ।
ਲਓ ਸਾਹਮਣੇ ਕਿਤੇ ਗੋਰੇ ਦੀ ਬਾਲ ਪੈਂਦੀ ਹੈ, ਸੰਧੂ ਵਾਲਾ ਮੁੰਡਾ ਬਾਲ ਪਾਉਂਦੀ ਕਿਤੇ ਬਾਹਰ ਆਇਆ, ਧੀਰੇ ਵਰਗਾ ਕਿਤੇ ਪਿੰਡ ਹੈ। ਵੱਡਾ ਮੇਲਾ ਹੋਣਾ ਵੀ ਦੇਖੀ ਇੱਕ ਵਾਰ ਉਹਦਾ ਲੱਖ ਦੇ ਨੇੜੇ ਤੇੜੇ ਪ੍ਰਾਈਜ਼ ਸੋਚ ਰਹੇ ਮੁੰਡੇ। ਲਓ ਸਾਹਮਣੇ 1 ਕਿਲੋ ਦੇਸੀ ਘਿਓ ਦਿਓ ਯਾਰ ਮੁੰਡੇ ਨੂੰ, ਜਿਹਨੇ ਕਿਤੇ ਚੋਟੀ ਦਾ ਕਿਤੇ ਕੈਚ ਕੀਤਾ। ਇਧਰੋਂ ਕਹਿੰਦੇ ਮੇਰੇ ਮਿੱਤਰੋ, ਕੱਢ ਰਹੇ ਮੋਟਰਸਾਈਕਲ ਗੱਡੀਆਂ ਦੇ ਬੋਰਡ। ਲਓ ਸਾਹਮਣੇ ਦੇ ਪਾਸੇ ਹੋਣਗੇ ਚਰਚੇ।
ਹਾਂ, ਇਹਨਾਂ ਦਾ ਹੈ ਨਹੀਂ ਕੋਈ ਤੋੜ। ਲਓ ਸਾਹਮਣੇ ਵੇਖਾਂਗੇ ਆਪਾਂ ਇੱਕ ਹੋਰ ਵਾਰ ਕਿੰਨੇ ਦੀ।
ਵਾਹ ਜੀ ਵਾਹ, ਹੂਟਰ ਜੇ ਖਬਰ ਤੇ ਪਤਾ ਲੱਗ ਜਾਂਦਾ ਵੀ ਆ ਗਏ। ਵਾਹ ਜੀ ਵਾਹ, ਬਹੁਤ ਵੱਡਾ ਕਿਤੇ ਧੰਨਵਾਦ ਹੈ। ਪੱਕਾ ਝੰਡਾ ਕਿਤੇ ਪ੍ਰਬੰਧਕ ਕਮੇਟੀ ਦਾ ਹੈ।
ਲੈ ਵੀ ਕਿੰਨੇ ਹੋ ਗਏ ਜਤਨ? ਭਰਾ ਕਹਿੰਦਾ ਵੀ 11 ਸਕੋਰ ਕਿਤੇ ਬਣਿਆ ਤੇ 57 ਦਾ ਟਾਰਗੇਟ ਹੈ। ਅਜੇ ਵੀ ਕਹਿੰਦੇ ਬਹੁਤ ਕਿਤੇ ਚਾਹੀਦੇ ਮੇਰੇ ਮਿੱਤਰੋ। ਬਾਈ ਜੀ ਬਾਲਾਂ ਜੋੜੀ ਬਾਲਾਂ ਦੇ ਪਾਸੇ ਕਲਿਆਣ ਸੁੱਖੇ ਦਾ ਕਾਰਤਿਕ ਕਹਿੰਦਾ ਹੈ। ਲੈ ਵੀ ਰਣਜੀਤ, ਬਾਲਾਂ ਪਾਉਣੇ ਕਰਾਂਗੇ ਆਪਾਂ ਖੇਡ ਦੇ ਕਿਤੇ ਮੈਦਾਨ ਦੇ ਵਿੱਚ। ਭਰਾ ਕਿਤੇ ਸਟੇਜ ਤੇ ਪੁੱਜੇ ਹੋਏ ਹੈ। ਔਰ ਸਿੱਪੀ ਵੀ ਕਿਤੇ ਆ ਗਿਆ ਜੇ ਵੱਡੇ ਮੇਲੇ ਤੇ ਬਾਹਰ ਹੈ। ਸਾਡੀ ਜ਼ਿੰਦਗੀ ਉਹਦੇ ਭਰਾ ਪੁੱਜੇ ਹੋਏ ਹੈ, ਯਾਰ ਪੁੱਜੇ ਹੋਏ ਹੈ। ਓਏ ਧੰਨਵਾਦ ਹੈ ਕਿਤੇ ਭਰਾ ਦੇ ਯਾਰਾਂ ਦਾ। ਤੇ ਵੱਡੇ ਵੱਡੇ ਮੇਲੇ ਕਿਤੇ ਹੁੰਦੇ ਆ। ਔਰ ਪਾਸੇ ਕਿਤੇ ਸ਼ਹੀਦ ਨਿਸ਼ਾਨ ਫੌਜੀ ਦਾ ਔਰ ਸਟੈਚੂ ਬਣਾਇਆ ਹੋਇਆ ਜੀ ਗੱਡੀ ਨੂੰ।
ਬਾਕੀ ਇਹ ਜਿਹੜੇ ਉਧਰਲੇ ਪਾਸੇ ਕਿਤੇ ਬਹੁਤ ਵੱਡਾ ਕਿਤੇ ਧੰਨਵਾਦ ਹੈ। ਪੱਕੇ ਝੰਡੇ ਦੀ ਕਿਤੇ ਧਰਤੀ ਤੇ ਅੱਜ ਕਿਤੇ ਵੱਡਾ ਕਿਤੇ ਖੇਡ ਮੇਲਾ ਕਿਤੇ ਖੇਡਿਆ ਜਾ ਰਿਹਾ ਹੈ। ਸਾਡੇ ਬਹੁਤ ਸਤਿਕਾਰਯੋਗ ਵੀਰ ਪੁੱਜੇ ਹੋਏ ਹੈ। ਭਾਈ ਧਰਮ ਪੰਨੂ ਜੀ, ਰਿੰਕੂ ਸਹਿਗਲ, ਸਿੱਪੀ ਭੁੱਲਰ, ਰਾਜੂ ਸਰਸਾ ਟੀਮ ਵਰਗੇ ਵੀਰ ਸਾਡੇ, ਨਾਲ ਕਿਤੇ ਦੀਪੂ ਰੰਧਾਵਾ, ਦੀਪੂ ਬਿਸ਼ਨੋਈ, ਰੰਗੂ ਧੱਜੂ ਬਾਈ ਸਾਡਾ, ਨਾਲ ਕਿਤੇ ਸੋਨੂ ਸਰਪੰਚ ਵੀਰ, ਇਹ ਸਾਡੇ ਕਿਤੇ ਵਿਸ਼ੇਸ਼ ਤੌਰ ਤੇ ਅੱਜ ਸਾਰੀ ਕਿਤੇ ਮਿੱਤਰ ਮੰਡਲੀ ਅੱਜ ਕਿਤੇ ਵੱਡੇ ਖੇਡ ਮੇਲੇ ਤੇ ਜਿਹੜੀ ਕਿਤੇ ਪੁੱਜੀ ਹੋਈ ਹੈ, ਉਹਨਾਂ ਕਿਤੇ ਬਹੁਤ ਵੱਡਾ ਕਿਤੇ ਧੰਨਵਾਦ ਵਿਸ਼ੇਸ਼ ਤੌਰ ਤੇ ਕਿਤੇ ਕਰ ਰਹੇ ਹੈ। ਇਧਰਲੇ ਪਾਸੇ ਅਰਬਨ ਟ੍ਰੈਂਡਸ ਵਾਲੇ ਵੀਰ ਸਾਡੇ ਇੱਕ ਤਾੜੀ ਹੋਏ ਜਿਹੜਾ ਕਿ ਦਿੱਤਾ ਹੈ ਜਿਹੜੇ ਵੱਡੀ ਖੇਡ ਦੇ ਰਾਈਟ ਕ੍ਰਿਕਟ ਵਾਲੇ, ਉਹਨਾਂ ਵੱਲੋਂ 52,000 ਹੈ। ਆਹ ਕਿਤੇ ਕਾਫਲਾ ਪਾਣੀ ਆਏ ਹੈ। ਇਧਰਲੇ ਪਾਸੇ ਮੁੰਡੇ ਜੇ ਕੀ ਗੇੜਾ ਕੱਢੇ ਆਏ ਹੈ।
ਓਏ ਗੇੜਾ ਜਿਹੜੇ ਕੱਢੇ ਆਏ ਹੈ। ਲਓ ਸਾਹਮਣੇ ਵੇਖਾਂਗੇ ਬੜੀ ਛੋਟੀ ਛੋਟੀ ਉਮਰ ਦੇ ਜਿਹੜੇ ਬੱਚੇ ਸਟਾਰ ਦੇ ਆ ਪਿੰਡਾਂ ਦੇ ਕਿਹੜੇ ਮੁੰਡੇ ਨੇ ਮੇਰੇ ਮਿੱਤਰੋ। ਆ ਮੁੰਡਾ ਕਿਹੜੇ ਖਾਨ ਲਵਾਣੇ ਪਿੰਡ ਦਾ, ਇਹ ਮੰਥਨ ਕਿਹੜੇ ਮਲੂਕੇ ਪਰਿਵਾਰ ਦਾ, ਇਹ ਗੰਗਾ ਨਗਰ ਤੋਂ ਚੱਲ ਕੇ ਕਹਿੰਦੇ ਆਇਆ।
ਉਧਰਲੇ ਪਾਸੇ ਅਰਸ਼ ਸਿੱਧੂ। ਹਾਂਜੀ, ਹਾਂਜੀ। ਟੈਂਕੀਆਂ ਭਰ ਕੇ ਖੜੇ ਵੀ ਕੀ ਪਤਾ ਕਿੰਨੀ ਦੂਰ ਦਾ ਬੰਦਾ ਜਿੱਤ ਜੇ। ਲਓ ਸਾਹਮਣੇ ਤੇਲ ਸਾਹਿਬ ਆਉਣਾ ਪਵੇ ਅਗਲੇ ਨੂੰ।
ਪ੍ਰਬੰਧਕ ਕਮੇਟੀ ਫੱਗਰ ਝੰਡਾ washing machine, washing machine, washing machine ਦਿੱਤੀ ਜਾ ਰਹੀ ਹੈ। ਲਓ ਸਾਹਮਣੇ ਬਾਹਰ ਇੱਕ ਕਰੇਗੀ। ਆਹ ਬਾਤ ਇਹ ਵੀ ਕਹਿੰਦੇ ਬਾਹਰੋਂ ਕਹਿੰਦੇ ਆਹ।